ਭਾਜੀ, ਮੇਰਾ ਬੇਟਾ ਇੱਥੇ ਡਿੱਗ ਗਿਆ, ਮੇਰਾ ਬੱਚਾ ਡੁੱਬ ਗਿਆ ਹੈ।
ਫਿਰੋਜ਼ਪੁਰ ਦੇ ਪਿੰਡ ਛਿੰਬਾ ਹਾਜੀ ਤੋਂ ਬੇਹੱਦ ਹੀ ਦੁਖਦ ਘਟਨਾ ਸਾਹਮਣੇ ਆ ਰਹੀ ਹੈ, ਜਿੱਥੇ ਘਰ ਦੇ ਬਾਹਰ ਖੇਡਦੇ 10 ਸਾਲ ਦੇ ਮਾਸੂਮ ਬੱਚੇ ਦੀ ਜਾਨ ਚਲੀ ਗਈ। ਮਾਂ ਨੇ ਜਦੋਂ ਦੇਖਿਆ ਕਿ ਉਹ ਆਪਣੇ ਬੱਚੇ ਨੂੰ ਪੜ੍ਹਾ ਲਵੇ ਤਾਂ ਉਹ ਘਰ ਦੇ ਅੰਦਰ ਨਹੀਂ ਆਇਆ, ਪਰ ਘਰ ਦੇ ਬਾਹਰ ਬਣੇ ਛੱਪੜ ਦੇ ਵਿੱਚੋਂ ਹੀ ਛੋਟੇ-ਛੋਟੇ ਬੱਚੇ ਉਸ ਨੂੰ ਕੱਢਣ ਦੀ ਕੋਸ਼ਿਸ਼ ਕਰ ਰਹੇ ਸਨ, ਜਿਸ ਤੋਂ ਬਾਅਦ ਦਾਦੀ ਨੇ ਰੌਲਾ ਪਾ ਕੇ ਪਿੰਡ ਦੇ ਵੱਡੇ ਬੰਦਿਆਂ ਨੂੰ ਇਕੱਠਾ ਕੀਤਾ ਅਤੇ ਆਪਣੇ ਜਵਾਕ ਨੂੰ ਬਾਹਰ ਕੱਢਿਆ, ਪਰ ਇਸ ਸਮੇਂ ਤੱਕ ਕਾਫੀ ਦੇਰ ਹੋ ਚੁੱਕੀ ਸੀ ਅਤੇ ਉਹ ਬੱਚਾ ਨਿਕਲਦੇ ਸਾਰ ਹੀ ਪਤਾ ਲੱਗਿਆ ਕਿ ਉਸ ਦੇ ਵਿੱਚ ਜਾਨ ਪ੍ਰਾਣ ਨਹੀਂ ਰਹੀ। ਇਹ ਘਟਨਾ ਵਾਪਰਨ ਤੋਂ ਬਾਅਦ ਮਾਪੇ ਬੇਹੱਦ ਹੀ ਦੁਖੀ ਨੇ, ਜਿਨ੍ਹਾਂ ਦਾ ਕਹਿਣਾ ਸੀ ਕਿ ਸਰਪੰਚ ਅਤੇ ਲੰਬੜਦਾਰ ਦੇ ਵੱਲੋਂ ਮਿਲ ਕੇ ਇੱਥੇ ਇਹ ਜਗ੍ਹਾ ਬਣਾਈ ਗਈ ਸੀ। ਹਾਲਾਂਕਿ ਉਹ ਬਾਰ-ਬਾਰ ਚਾਰ ਦੀਵਾਰੀ ਕਰਨ ਦੀ ਅਪੀਲ ਕਰਦੇ ਰਹੇ, ਪਰ ਉਹਨਾਂ ਨੇ ਇਸ ਗਰੀਬ ਪਰਿਵਾਰ ਦੀ ਇੱਕ ਨਹੀਂ ਸੁਣੀ।
ਵਿੱਚ ਬੋਲੋ ਵੀ ਸਾਡੇ ਨਿੱਕੇ ਨਿੱਕੇ ਬੱਚੇ ਨੇ।
ਨਿੱਕਾ ਜਿਹਾ ਬੱਚਾ ਮੇਰਾ, 10 ਸਾਲ ਦਾ ਬੱਚਾ ਟੋਏ 'ਚ ਡਿੱਗਾ। ਮੇਰਾ ਨਾਮ ਪਰਮਜੀਤ ਹੈ।
ਬੱਚਾ?
ਬੇਟਾ ਹੈ ਮੇਰਾ।
ਕਿੰਨੀਆਂ ਭੈਣਾਂ?
ਕੱਲੀ ਆ ਮੈਂ।
ਨਹੀਂ, ਇਹਨਾਂ ਦੇ ਬੱਚੇ ਦੀ ਕਿੰਨੀਆਂ ਭੈਣਾਂ ਸੀ?
ਕੱਲੀ ਹੈ, ਇੱਕ ਕੱਲੀ ਭੈਣ ਤੇ ਇੱਕ ਦੋ ਭਰਾ ਨੇ।
ਦੋ ਭਰਾ।
ਦੋ ਭਰਾ ਨੇ।
ਹਾਂਜੀ।
ਇਹ ਵੱਡਾ ਸੀਗਾ?
ਇਹ ਵੱਡਾ ਸੀਗਾ।
ਕੀ ਕਰਦਾ ਪਿਆ ਸੀ ਜਦੋਂ?
ਇਹ ਖੇਡਦੇ ਪਏ ਸੀਗੇ ਬੱਚੇ ਤੇ ਬਾਲ ਡਿੱਗ ਗਈ ਵਿੱਚ, ਤੇ ਫੜਨ ਗਿਆ, ਪੈਰ ਫਿਸਲ ਗਿਆ, ਡਿੱਗ ਗਿਆ ਵਿੱਚ।
ਕਿੱਥੇ ਡਿੱਗਿਆ, ਕਿੱਥੇ?
ਇੱਥੇ ਟੋਏ 'ਚ ਡਿੱਗਾ ਏ।
ਛੱਪੜ ਦੇ ਵਿੱਚ?
ਹਾਂਜੀ, ਛੱਪੜ 'ਚ।
ਘਰ ਦੇ ਸਾਹਮਣੇ?
ਹਾਂਜੀ।
ਉੱਥੇ ਤੁਹਾਨੂੰ ਪਤਾ ਲੱਗਿਆ ਬਾਅਦ ਡੈਥ ਹੋ ਗਈ?
ਬਾਅਦ 'ਚ ਕੱਢਦਿਆਂ ਸਾਰ ਹੀ ਉਹਦੀ ਡੈਥ ਹੋ ਗਈ ਏ।
ਹੁਣ ਕੀ ਕਾਰਵਾਈ ਦੀ ਮੰਗ?
ਕਾਰਵਾਈ ਇਹ ਮੇਰਾ ਇਹ ਟੋਇਆ ਸਾਹਮਣੇ ਚੱਕਿਆ ਜਾਵੇ ਇੱਥੋਂ। ਇੱਥੇ ਟੋਇਆ ਨਹੀਂ ਰਹਿਣਾ ਚਾਹੀਦਾ, ਇੱਥੇ ਟੋਇਆ ਨਹੀਂ ਰਹਿਣਾ ਚਾਹੀਦਾ, ਇੱਥੋਂ ਟੋਇਆ ਚੱਕਿਆ ਜਾਵੇ। ਮੇਰੇ ਬੱਚੇ ਦੀ ਇੱਥੇ ਮੌਤ ਹੋਈ ਏ, ਇੱਥੇ ਟੋਇਆ ਨਹੀਂ ਰਹਿਣਾ ਚਾਹੀਦਾ।
ਖੱਡੇ ਬਣਾ ਦੇਣ, ਛੱਪੜ ਬਣਦਾ ਹੀ ਨਹੀਂ ਬੂਹੇ ਅੱਗੇ, ਕਿਤੇ ਛੱਪੜ ਬੂਹੇ ਅੱਗੇ ਬਣਦਾ।
ਇਹ ਪਾਸੇ ਹੋਣਾ ਚਾਹੀਦਾ ਏ।
ਇਹ ਪੰਚਾਇਤ ਦੀ ਪੈਲੀ ਵਿੱਚ ਛੱਪੜ ਜਾਵੇ।
ਇਹ ਪਾਸੇ।
ਮੇਰਾ ਨਾਮ ਜਗਦੀਸ਼ ਹੈ।
ਜਗਦੀਸ਼, ਕਿੱਥੋਂ ਦੇ ਰਹਿਣ ਵਾਲੇ?
ਪਿੰਡ ਹਾਜੀ ਛੀਂਬੇ ਦਾ ਜੀ।
ਤੁਹਾਡਾ ਬੇਟਾ ਸੀ?
ਹਾਂਜੀ।
ਕਿੰਨੀ ਉਮਰ?
10 ਸਾਲ ਦੀ ਉਮਰ ਸੀ।
ਤੇ ਕਿੰਨਵੀਂ ਕਲਾਸ ਪੜ੍ਹਦਾ ਹੈ?
ਚੌਥੀ ਕਲਾਸ ਚ ਪੜ੍ਹਦਾ ਸੀ।
ਤੇ ਖੇਡਦਾ?
ਹਾਂਜੀ, ਲੋਕਡਾਊਨ ਕਰਕੇ ਮਿਸ ਹੋ ਗਈਆਂ, ਬਾਕੀ ਚੌਥੀ ਚ ਪੜ੍ਹਦਾ ਸੀ ਹੁਣ।
ਹਾਂ, ਖੇਡਦਾ ਪਿਆ ਸੀ?
ਹਾਂਜੀ, ਖੇਡਦਾ ਪਿਆ ਸੀ, ਖੇਡਦਾ ਖੇਡਦਾ ਬਾਲ ਫੜਨ ਲੱਗ ਪਏ।
ਬੱਚਿਆਂ ਨਾਲ
ਮਿੱਟੀ ਦੇ ਢੇਰ ਲੱਗੇ ਪਏ ਨੇ, ਬੱਚੇ ਕਿੱਥੇ ਖੇਡਣ?
ਜੀ ਡਿੱਗ ਪਿਆ ਜੀ। ਮੇਰੀ ਤੇ ਇਹੀ ਮੰਗ ਹੈ ਜੀ, ਮੇਰੇ ਬੇਟੇ ਦੀ ਡੈਥ ਹੋਈ ਹੈ ਇਸ ਛੱਪੜ ਦੇ, ਹੋਰ ਕਿਸੇ ਦੀ ਨਾ ਹੋਵੇ। ਇਹ ਛੱਪੜ ਵੀ ਦੂਰ ਚਲਾ। ਮੈਂ ਸਰਪੰਚ ਨੂੰ ਵੀ ਇਹ ਗੱਲ ਆਖੀ, ਭਾਜੀ ਚਾਰ ਦੀਵਾਰੀ ਕਰ ਦਿਓ। ਸਰਪੰਚ ਕਹਿੰਦਾ ਮੈਂ ਚਾਰ ਦੀਵਾਰੀ ਕਰਾ ਦਾਂਗਾ, ਕਢਾਉਣ ਦਾ ਨਾਲ ਹੀ ਕਢਾ ਦਾਂਗਾ।
ਸਵੇਰ ਦਾ ਸਰਪੰਚ ਆਇਆ ਨਹੀਂ ਵੜਿਆ।
ਖੁੱਲ੍ਹਾ ਛੱਪੜ?
ਖੁੱਲਾ ਛੱਪੜ ਪਿਆ ਜੀ। ਸਰਪੰਚ ਨੂੰ ਕੱਲ ਦਾ ਫੋਨ ਲਾਈ ਨਾ, ਸਾਡਾ ਫੋਨ ਹੀ ਨਹੀਂ ਚੱਕਿਆ ਸਰਪੰਚ ਨੇ ਸਾਡਾ ਕੱਲ ਦਾ।
ਵੀ ਨਹੀਂ ਆਇਆ ਕੱਲ ਦਾ।
ਨਾ ਹੀ ਸਰਪੰਚ ਆ ਕੇ ਵੇਖਿਆ ਕਿਸੇ ਨੇ ਛੱਪੜ ਨੂੰ।
ਨਾ ਮੇਰੇ ਬੱਚੇ ਦੀ ਲਾਸ਼ ਤੱਕ ਨਹੀਂ ਕਿਸੇ ਸਰਪੰਚ ਨੇ ਵੇਖੀ ਆ ਕੇ ਵੀ ਜੀਂਦਾ ਜਾਂ ਮਰ ਗਿਆ।
ਜਦੋਂ ਸਾਡੇ ਬੱਚੇ ਰੋਂਦੇ, ਛੱਪੜ ਨਾਲ ਕੀ ਕਰਨਾ?
ਮੇਰੀ ਇਹ ਮੰਗ ਵੀ ਪੰਚਾਇਤ ਵਾਲੀ ਥਾਂ 'ਤੇ ਜਾਣਾ ਚਾਹੀਦਾ ਵੀ ਮੇਰਾ ਬੇਟਾ ਗਿਆ, ਕਿਸੇ ਹੋਰ ਦਾ ਬੇਟਾ ਨਾ ਜਾਵੇ ਛੱਪੜ 'ਚ ਡੁੱਬ ਕੇ।
ਬੱਚੇ ਤਾਂ ਖੇਡਦੇ ਹੀ ਨਹੀਂ ਹੁਣ।
ਖੇਡਦਾ ਖੇਡਦਾ ਜੀ ਮੇਰਾ ਬੱਚਾ, ਜਦੋਂ ਮੈਂ ਘਰੋਂ ਬਾਹਰ ਨਿਕਲਣਾ, ਸਾਹਮਣੇ ਮੈਨੂੰ ਬੂਹੇ ਦੇ ਅੱਗੇ ਮੇਰਾ ਬੇਟਾ ਮੇਰੇ ਦਿਖਦਾ ਵੀ ਡਿੱਗਦਾ ਪਿਆ। ਮੇਰੀ ਇਹੀ ਮੰਗ ਵੀ ਛੱਪੜ ਦੂਰ ਹੋਣਾ ਚਾਹੀਦਾ ਭਾਜੀ।
ਖੱਡਾ ਦੂਰ ਜਾਣਾ ਚਾਹੀਦਾ।
ਮੇਰਾ ਪੋਤਰਾ ਸੀ ਦਾ। ਹਾਂ।
ਤੇ ਛੱਪੜ ਖੁੱਲਾ ਸੀਗਾ?
ਹਾਂ, ਛੱਪੜ ਖੁੱਲਾ, ਇੱਥੇ ਛੱਪੜ ਨਹੀਂ ਬਣਾ। ਅੱਜ ਸਾਡੇ ਨਾਲ ਹੋਈ, ਬੱਚੇ ਹੋਰ ਨਾਲ ਵੀ ਹੋਵੇ ਦੀ। ਅਸੀਂ ਇੱਥੇ ਛੱਪੜ ਨਹੀਂ ਰਹਿਣ ਦੇਣਾ। ਮੇਰਾ ਪੋਤਰਾ ਸੀ ਦਾ, ਮੇਰਾ ਪੁੱਤਰ ਰੋਂਦਾ, ਮੇਰੀ ਨੂੰਹ ਰੋਂਦੀ ਗੀ। ਹਾਂ, ਅਸੀਂ ਕਿਉਂ ਇੱਥੇ ਛੱਪੜ ਦਾ? ਸਾਡੇ ਬੂਹੇ ਅੱਗੇ ਸਾਲ ਹੋ ਗਿਆ, ਸਾਨੂੰ ਦੁੱਖ ਬੜਾ ਹੋ ਗਿਆ ਇਸ ਛੱਪੜ ਦਾ। ਹਾਂ, ਇਹ ਪਿੰਡ ਦੀ ਪੰਚਾਇਤ ਦੇ ਵਿੱਚ ਛੱਪੜ ਜਾਣਾ ਚਾਹੀਦਾ।
ਖੇਡਦੇ ਖੇਡਦੇ ਡਿੱਗੇ?
ਹਾਂ, ਖੇਡਦੇ ਖੇਡਦੇ ਡਿੱਗੇ ਨੇ। ਬੱਚੇ ਖੇਡਦੇ ਸੀ ਦੇ, ਬੱਚੇ ਖੇਡਣ ਲਈ ਥਾਂ ਨਹੀਂ ਹੈਗੀ। ਗਲੀ ਵਿੱਚ ਮਿੱਟੀ ਦੇ ਢੇਰ ਲੱਗੇ ਪਏ ਨੇ, ਬੱਚੇ ਕਿੱਥੇ ਖੇਡਣ? ਹਾਂ, ਖੇਡਦੇ ਖੇਡਦੇ ਫਿਸਲ ਗਿਆ ਬੱਚਾ। ਹਾਂ।
ਨਾਮ ਕੀ ਤੁਹਾਡਾ?
ਮੇਰਾ ਨਾਮ ਮਾਇਆ।
ਮੈਂ ਕੀ ਲੱਗਦਾ ਤੁਹਾਡਾ?
ਇਹ ਮੇਰਾ ਪੋਤਰਾ ਹੈ, ਵੱਡੇ ਦਾ, ਜੇਠ ਦਾ ਪੁੱਤ।
ਕਿਵੇਂ ਹੋਈ?
ਡੈਥ ਹੋਈ ਵੀ ਐਵੇਂ ਬੱਚੇ ਖੇਡਦੇ ਫਿਰਦੇ ਤੇ ਸਾਰੇ ਦੇ ਬੱਚੇ ਅੰਦਰ ਆ ਗਏ ਤੇ ਇਹ ਦੋ ਤਿੰਨ ਜਣੇ ਸੀ, ਇਹ ਗੇਂਦ ਖੇਡਦੇ ਖੇਡਦੇ ਉਧਰ ਭੱਜ ਗਏ। ਪਹਿਲਾਂ ਕੋਠਿਆਂ ਤੋਂ ਅਸੀਂ ਉਤਾਰੇ, ਕੋਠੇ ਤੇ ਸੀ। ਮੇਰੇ ਪੋਤਰੇ ਵੀ ਸੀ, ਇਹ ਵੀ ਸੀ। ਤੇ ਉਹ ਵਹੁਟੀ ਆਂਦੀ ਮੈਂ ਪੜ੍ਹਾਉਣਾ ਮੰਮੀ, ਇਹਨਾਂ ਨੂੰ ਲਿਆ ਉਤਾਰ ਕੇ। ਮੈਂ ਤਾਂ ਉਹਨਾਂ ਨੂੰ ਅੰਦਰ ਬਹਾ ਕੇ ਕੁੰਡਾ ਲਾ ਆਈ। ਉਹਨੂੰ ਆਵਾਜ਼ ਦਿੱਤੀ, ਕਹਿੰਦੀ ਤਾਈ ਇਹ ਉਤਰਦੇ ਨਹੀਂ ਪਏ। ਮੈਂ ਆਵਾਜ਼ ਦਿੱਤੀ ਵੀ ਛੁਰੀ ਨਹੀਂ ਆਂਦੇ, ਇਹਨਾਂ ਨੂੰ ਲੈ ਜਾਓ। ਨਿੱਕਾ ਆ ਗਿਆ, ਇਹ ਦੋ ਤਿੰਨ ਜਣੇ ਉੱਤੇ ਹੀ ਰਹੇ। ਅਸੀਂ ਗੇਟ ਲਾ ਲਿਆ। ਇਹਨਾਂ ਵੀ ਇਹ ਮੁੰਡਾ ਵੱਡਾ ਇਹਨਾਂ ਦਾ ਚਾਹ ਪੀਣ ਲੱਗ ਪਿਆ, ਬੱਚੇ ਸਾਰੇ ਇੱਥੇ। ਉਹ ਨਿੱਕਾ ਵੀ, ਇਹ ਤਿੰਨ ਚਾਰ ਜਣੇ, ਸਾਨੂੰ ਪਤਾ ਨੀ ਲੱਗਾ ਵੀ ਕਦੋਂ ਇਹ ਪਰਾਂ ਭੱਜ ਗਏ ਤੇ ਖੇਡਣ ਲੱਗਾ ਚੜੀ। ਬਸ ਗੇਂਦ ਫੜਦਾ ਫੜਦਾ ਹੀ ਥੱਲੇ ਜਾ ਪਿਆ ਤੇ ਕਿਸੇ ਨੇ ਸਾਨੂੰ ਪਤਾ ਹੀ ਨਹੀਂ। ਸਿਆਣਿਆਂ ਨੂੰ ਬੱਚੇ ਹੈਗੇ ਸੀ ਜਿਵੇਂ ਇਹਦੇ ਨਾਲ ਦੇ, ਉਹ ਕੋਈ ਸੋਟੀ ਫੜਾਵੇ, ਕੋਈ ਰੱਸੀ ਸੱਟੇ, ਕੋਈ ਝਾੜੂ ਸੱਟੇ, ਇਹਨੂੰ ਹੱਥ ਪਾ ਤੇ ਇਹਨੂੰ ਖਿੱਚਣੇ ਹੱਥ ਪਾ। ਹੁਣ ਬੱਚਿਆਂ ਨੂੰ ਬੱਚਾ ਕਿਵੇਂ ਖਿੱਚ ਸਕਦਾ? ਫਿਰ ਰੌਲਾ ਪਾਇਆ, ਸਾਰਾ ਪਿੰਡ ਇਕੱਠਾ, ਕੁੰਡੀਆਂ ਨਾਲ ਬੱਚਾ ਕੱਢਿਆ, ਕੁੰਡੀ ਨਾੜਿਆ, ਪੌੜੀਆਂ ਸੱਟੀਆਂ। ਇਹਨੇ ਵੀ ਛਾਲ ਮਾਰੀ, ਮੇਰਾ ਜੇਠ ਹੋਰ ਵੱਡਾ, ਉਹ ਪੂਰੇ ਹੋ ਗਏ ਨੇ, ਉਹਨਾਂ ਦੇ ਪੋਤਰੇ ਨੇ ਵੀ ਛਾਲ ਮਾਰੀ। ਹਾਂ, ਉਹ ਵੀ ਐਡਾ ਹੀ ਹੈ ਮੇਰਾ ਪੋਤਰਾ, ਇੱਥੇ ਕਿਤੇ ਹੋਵੇ ਦਾ, ਉਹ ਵੀ ਡੁੱਬ ਗਿਆ, ਉਹ ਵੀ ਡੁੱਬ ਗਿਆ। ਫਿਰ ਅਸੀਂ ਉਹਨੂੰ ਵੀ ਆਖਿਆ ਵੀ ਇਹਨੂੰ ਬਚਾ ਦੇ, ਬਚਾ ਦੇ ਤੁਸੀਂ ਵੀ। ਜ਼ਿਮੀਂਦਾਰਾਂ ਦਾ ਮੁੰਡਾ, 6 ਫੁੱਟ ਕੱਦ ਹੁੰਦਾ, ਉਹ ਵਿੱਚ ਵੜਿਆ, ਉਹ ਵੀ ਥੱਲੇ ਆਂਦਾ ਮੇਰੇ ਪੈਰ ਨਹੀਂ ਲੱਗਦੇ ਵੀ ਮੈਥੋਂ ਨਹੀਂ ਨਿਕਲਣਾ। ਮੈਂ ਉੱਤੇ ਰੌਲਾ ਪਾਵਾਂ, ਟੋਬੇ ਬੁਲਾਓ, ਕਿਸੇ ਤਾਰੂ ਬੰਦੇ।
ਮੇਰਾ ਨਾਂ ਚੰਦ ਹੈ ਜੀ।
ਚੰਦ, ਕਿੱਥੋਂ ਦੇ ਰਹਿਣ ਵਾਲੇ ਹੋ?
ਇੱਥੋਂ ਦਾ ਹੀ, ਮੇਰੇ ਭਤੀਜਾ ਹੈ ਜੀ ਇਹ। ਹਾਜੀ ਛਿੰਬਾ, ਹਾਜੀ ਛਿੰਬਾ ਦੇ ਵਿੱਚ।
ਕੀ ਨਾਂ ਸੀ, ਕਿੰਨੀ ਉਮਰ ਸੀ?
10 ਸਾਲ ਦੀ ਉਮਰ ਸੀ ਜੀ ਉਹਦੀ। ਮੈਨੂੰ ਬੱਚਿਆਂ ਨੇ ਆਣ ਕੇ ਕਿਹਾ ਵੀ ਇਹ ਉਹਦਾ ਨਾਂ ਵਿਸ਼ੂ।
ਕੀ ਨਾਂ ਸੀ ਮੁੰਡੇ ਦਾ?
ਮੈਨੂੰ ਆਣ ਕੇ ਕਿਹਾ ਵੀ ਡੈਡੀ, ਵੀ ਵਿਸ਼ੂ ਡੁੱਬ ਗਿਆ ਹੈ। ਮੈਂ ਕੋਈ ਲੀੜਾ ਨਹੀਂ ਲਾਇਆ, ਕੋਈ ਲੱਤਾਂ ਨਹੀਂ ਲਾਇਆ, ਮੈਂ ਉੱਥੋਂ ਛਾਲ ਮਾਰੀ ਹੈ, ਉੱਥੋਂ ਛਾਲ ਮਾਰ ਕੇ ਸਿੱਧੀ ਮੈਂ ਟੋਏ 'ਚ ਛਾਲ ਮਾਰੀ ਹੈ।
ਤੇ ਮੈਨੂੰ ਨਹੀਂ ਲੱਭਾ। ਮੈਂ 10-15 ਮਿੰਟ ਮੈਂ ਵੀ ਇਹਦੇ ਵਿੱਚ ਲੱਭਦਾ ਰਿਹਾ, ਮੈਨੂੰ ਨਹੀਂ ਲੱਭਾ।
ਹੂੰ ਹੂੰ ਕਿੰਨਾ ਕੁ ਡੂੰਘਾ ਹੈ ਟੋਆ?
ਇਹ ਘੱਟ ਤੋਂ ਘੱਟ ਵੀ 20-25 ਫੁੱਟ ਡੂੰਘਾ ਹੈ ਇਹ ਟੋਇਆ ਹੀ ਇਹ ਹੈ ਜੀ।
ਛੱਪੜ ਬਣ ਰਿਹਾ?
ਹਾਂਜੀ, ਛੱਪੜ ਹੈ ਜੀ, ਨਾ ਕੋਈ ਇਹਦੀ ਚਾਰ ਦੀਵਾਰੀ ਹੈ ਕੀਤੀ ਗਈ, ਨਾ ਕੁਛ ਕੀਤਾ ਗਿਆ, ਓਪਨ ਹੀ ਪਿਆ ਹੈ ਜੀ।
ਇਹ ਲੱਭਣ ਵਾਲਿਆਂ ਨੂੰ ਵੀ ਅਸੀਂ ਪੌੜੀਆਂ ਨਾਲ ਕੱਢਿਆ ਬਾਹਰ।
ਤੁਹਾਡੇ ਘਰ ਦੇ ਸਾਹਮਣੇ ਬਿਲਕੁਲ?
ਬਿਲਕੁਲ ਜੀ, ਮੇਰੇ ਘਰ ਦੇ ਸਾਹਮਣੇ ਸਾਡੇ ਜੀ।
ਹੂੰ ਹੂੰ
ਜੇ ਅੱਜ ਤਾਂ ਸਾਡੇ ਨਾਲ ਬਣੀ ਹੈ, ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਬਣ ਸਕਦੀ ਹੈ।
ਬੱਚੇ ਕੀ ਕਰ ਰਹੇ ਸੀ?
ਬੱਚਾ ਜੀ ਇੱਥੇ ਗਾਵਾਂ ਵੀ ਡਿੱਗੀਆਂ ਬਹੁਤ, ਕਦੇ ਕਦੇ ਖੇਡ ਰਿਹਾ ਸੀ, ਬੱਚੇ ਖੇਡ ਰਹੇ ਸੀ, ਬਾਲ ਆ ਗਈ ਸੀ ਤੇ ਫੜਨ ਗਿਆ ਤੇ ਉਹਦਾ ਪੈਰ ਤਿਲਕ ਗਿਆ ਜੀ ਤੇ ਡਿੱਗ ਪਿਆ ਜੀ, ਮੌਤ ਹੋ ਗਈ ਹੈ।
ਬੱਚੇ ਖੇਡਦਾ ਖੇਡਦਾ ਗਿਆ? ਹੂੰ ਹੂੰ
ਮੈਂ 10-15 ਮਿੰਟ ਤਾਂ ਮੈਂ ਵਿੱਚ ਲੱਭਦਾ ਰਿਹਾ, ਮੈਨੂੰ ਨਹੀਂ ਲੱਭਾ।
ਹੂੰ ਹੂੰ
ਫਿਰ ਅਸੀਂ ਵਾਹਵਾ ਜਣੇ ਆਏ ਪਿੰਡ ਦੇ, ਅਸੀਂ ਕੁਝ ਲਿਆਂਦਾ, ਕਿਸੇ ਨੇ ਕਿਵੇਂ ਡੁੱਬ ਡੁੱਬ ਕੇ ਅਸੀਂ ਕੁੰਡੀਆਂ ਪਾ ਕੇ ਫਿਰ ਕੱਢਿਆ ਜੀ। ਉਹਦੀ ਟੀ-ਸ਼ਰਟ ਨੂੰ ਕੁੰਡੀ ਪਈ ਹੈ ਜੀ ਤੇ ਤਾਂ ਕਰਕੇ ਬੱਚਾ ਸਾਨੂੰ ਲੱਭ ਗਿਆ ਤੇ ਉਹਨੇ ਚਿਰ ਨੂੰ ਉਹਦੀ ਮੌਤ ਹੋ ਚੁੱਕੀ ਸੀ।
ਹੋਰ ਕੀ ਕਾਰਵਾਈ ਦੀ ਮੰਗ ਹੈ?
ਸਾਡੀ ਤੇ ਇਹ ਕਾਰਵਾਈ ਹੈ ਵੀ ਇਹਨੂੰ ਜੀ ਪੰਚਾਇਤੀ ਥਾਂ ਦੇ ਵਿੱਚ ਬਣਾਇਆ ਜਾਏ
ਜਾਂ ਤੇ ਚਾਰ ਦੀਵਾਰੀ
ਜਾਂ ਚਾਰ ਦੀਵਾਰੀ ਹੋ ਜਾਏ, ਉੱਤੇ ਕੁਛ ਨਾ ਕੁਛ ਦਿੱਤਾ ਜਾਏ।
ਪਰ ਸਭ ਤੋਂ ਜ਼ਿਆਦਾ ਸਾਡੀ ਮੰਗ ਇਹੀ ਹੈ ਵੀ ਇਹਨੂੰ ਪੰਚਾਇਤੀ ਪੈਲੀ 'ਚ।
ਪੰਚਾਇਤ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਸੁਖਚੈਨ ਹੈ ਜੀ।
ਸ਼ਹਿ ਨੇ ਕੀ ਹੋਇਆ ਜਿਹੜਾ?
ਇਹ ਜੀ ਆਪਣਾ ਛੱਪੜ ਬਿਲਕੁਲ ਘਰ ਦੇ ਬਿਲਕੁਲ ਸਾਹਮਣੇ ਆ ਜੀ।
ਹੂੰ ਹੂੰ
ਇਹ ਓਪਨ ਪਿਆ ਹੋਇਆ ਜੀ। ਇਹਦੇ ਵਿੱਚ 10 ਸਾਲ ਦਾ ਬੱਚਾ ਮੇਰਾ ਭਤੀਜਾ ਹੈ, ਜਿਹੜਾ ਵਿੱਚ ਡਿੱਗ ਕੇ ਉਹਦੀ ਡੈਥ ਹੋ ਚੁੱਕੀ ਹੈ ਜੀ।
ਹੂੰ ਹੂੰ।
ਤੇ ਇਹਦਾ ਮਤਲਬ ਦੇਖੋ ਸਾਰੇ ਪਾਸੋਂ ਓਪਨ ਆ ਜੀ। ਇਹਦਾ ਸਾਨੂੰ ਇਨਸਾਫ ਚਾਹੀਦਾ, ਇਹ ਗਾਂਹ ਤੋਂ ਵੀ ਕੋਈ ਨੁਕਸਾਨ ਨਾ ਹੋਵੇ।
ਕੀ ਬੱਚਾ ਕੀ ਇੱਧਰ ਕਰਨ ਆਇਆ ਸੀ?
ਬੱਚਾ ਜੀ ਖੇਡ ਰਹੇ ਸੀ ਬੱਚੇ, ਬੋਲ ਡਿੱਗੀ ਇੱਧਰ, ਬੱਚਾ ਲੈਣ ਆਇਆ ਸੀਗਾ ਉਹ।
ਹਾਂ।
ਔਰ ਤੁਸੀਂ ਆਪ ਹੀ ਦੇਖ ਲਓ, ਚਲੋ ਬੱਚੇ ਜੇ ਅੱਗੇ ਕੋਈ ਓਪਨ ਜਗ੍ਹਾ ਹੋਏਗੀ ਤੇ ਬੱਚਾ ਉੱਥੇ ਖੇਡੇਗਾ।
ਹੂੰ ਹੂੰ
ਚਲੋ ਬੱਚੇ ਗਲੀ ਦੇ ਵਿੱਚ ਖੇਡ ਰਹੇ ਸੀਗੇ, ਉਹ ਬੋਲ ਆ ਗਈ ਇੱਧਰ, ਬੱਚਾ ਇੱਧਰੋਂ ਬੋਲ ਲੈਣ ਆਇਆ ਔਰ ਉਹਦਾ ਪੈਰ ਤਿਲਕਿਆ, ਉਹ ਵਿੱਚ ਜਾ ਪਿਆ। ਉਹਨੂੰ ਕੱਢਣ ਦੀ ਕੋਸ਼ਿਸ਼ ਬਹੁਤ ਕੀਤੀ ਤੇ ਪਰ ਉਹ ਬੱਚਾ ਉਹਨੇ ਨੂੰ ਥੱਲੇ ਜਾ ਚੁੱਕਿਆ ਸੀ।
ਸਰਪੰਚ ਨੂੰ ਅਸੀਂ ਇਹ ਗੱਲ ਆਖੀ ਵੀ ਕੰਧ ਕਰ ਦੇਣ, ਕੰਧ ਨਹੀਂ ਕਰਾਈ।
ਇਹ ਘੱਟੋ ਘੱਟ 20-25 ਫੁੱਟ ਥੱਲੇ ਹੋਰ ਨੀਵਾਂ ਹੈ, ਜਿੰਨੇ ਨੀਵੇਂ ਆਪਾਂ ਖੜ੍ਹੇ ਇਸ ਤੋਂ ਵੀ ਥੱਲੇ ਹੋਰ ਨੀਵਾਂ ਹੈ।
ਇਹ ਖੁੱਲ੍ਹਾ ਪਿਆ ਬਿਲਕੁਲ ਹੀ?
ਬਿਲਕੁਲ ਖੁੱਲ੍ਹਾ ਪਿਆ ਜੀ, ਬਿਲਕੁਲ ਓਪਨ।
ਕੋਈ ਚਾਰ ਦੀਵਾਰੀ, ਕੋਈ ਚਾਰ ਦੀਵਾਰੀ ਇਹਦੇ ਫਿਰ
ਕੁਛ ਨਹੀਂ ਜੀ ਹੈਗਾ ਜੀ, ਕੋਈ ਚਾਰ ਦੀਵਾਰੀ ਨਹੀਂ, ਕੋਈ ਕੁਛ ਨਹੀਂ ਹੈਗਾ, ਬਿਲਕੁਲ ਓਪਨ ਪਿਆ।
ਹੂੰ ਹੂੰ
ਇਹਦਾ ਸਾਨੂੰ ਇਨਸਾਫ ਚਾਹੀਦਾ ਕਿਉਂਕਿ ਕੱਲ੍ਹ ਨੂੰ ਕਿਸੇ ਹੋਰ ਦਾ ਨੁਕਸਾਨ ਨਾ ਹੋਵੇ। ਅਸੀਂ ਇਹ ਮੰਗ ਕਰਦੇ ਹਾਂ ਤੁਹਾਡੇ ਅੱਗੇ।
ਕਿੰਨੀ ਦੇਰ ਤੱਕ ਬੱਚਾ ਵਿੱਚ ਪਿਆ ਰਿਹਾ ਟੋਏ?
ਬੱਚਾ ਜੀ ਘੱਟੋ ਘੱਟ 10 ਤੋਂ 15 ਮਿੰਟ ਪਿਆ ਰਿਹਾ ਅੰਦਰ ਤੇ ਬਹੁਤ ਕੋਸ਼ਿਸ਼ ਕੀਤੀ, ਬਹੁਤ ਕੋਸ਼ਿਸ਼ ਕਰਨ ਤੋਂ ਬਾਅਦ ਬੱਚੇ ਨੂੰ ਅਸੀਂ ਵਿੱਚੋਂ ਲੱਭਿਆ, ਫਿਰ ਉਹਨੂੰ ਕੱਢਿਆ।
ਹਾਂ ਹਾਂ
ਉਹ ਉਨੀ ਦੇਰ ਨੂੰ ਉਹਦੀ ਡੈਥ ਹੋ ਚੁੱਕੀ ਸੀ ਬੱਚੇ ਦੀ, ਬਹੁਤ ਜ਼ਿਆਦਾ।
ਹੋਰ ਕੀ ਪੰਚਾਇਤ ਦੀ ਅਣਗਹਿਲੀ, ਕੀ ਕਰ?
ਇਹ ਪੰਚਾਇਤ ਦੀ ਕਮੀ ਹੈ ਜੀ।
ਹੂੰ ਹੂੰ
ਜੇ ਇਸ ਨੂੰ ਛੱਪੜ ਨੂੰ ਬਣਾਇਆ ਗਿਆ ਸੀ, ਇਹਨੂੰ ਘਰ ਤੋਂ ਬੜੇ ਦੂਰ ਬਣਾਉਂਦੇ, ਜਿਹੜੀ ਪੰਚਾਇਤੀ ਜਗ੍ਹਾ ਹੈ ਉੱਥੇ ਬਣਾਉਣ ਇਹਨੂੰ।
ਹੂੰ ਹੂੰ
ਇਹਨੂੰ ਬਿਲਕੁਲ ਘਰਾਂ ਦੇ ਬਿਲਕੁਲ ਸਾਹਮਣੇ ਇਹ ਚੀਜ਼ ਕਿਸੇ ਵੀ ਪਿੰਡ ਦੇ ਵਿੱਚ ਵੇਖ ਲਓ, ਇਹ ਚੀਜ਼ ਨਹੀਂ ਹੈਗੀ, ਉਹ ਸਾਈਡ ਤੇ ਆ।
ਚਾਰ ਦੀਵਾਰੀ ਵੀ ਨਹੀਂ ਕੀਤੀ?
ਕੁਛ ਨਹੀਂ ਕੀਤਾ ਜੀ, ਕੁਛ ਨਹੀਂ ਕੀਤਾ।
ਉਹ ਲਗਾਇਆ ਸੀਗਾ ਇਹਦੇ ਤੇ ਕੋਈ ਮਤਲਬ ਕੰਮ ਚੱਲ ਰਿਹਾ ਜਾਂ ਕਿਸੇ ਤਰ੍ਹਾਂ?
ਕੁਛ ਨਹੀਂ ਜੀ, ਕੁਛ ਨਹੀਂ। ਜੇ ਹੁਣ ਅਸੀਂ ਜਿਹੜਾ ਇਹਨਾਂ ਦੇ ਪਿੰਡ ਦਾ ਸਰਪੰਚ ਏ, ਉਹਨੂੰ ਵੀ ਉਹਦੇ ਨਾਲ ਗੱਲ ਹੋਈ, ਉਹ ਕਹਿੰਦਾ ਜੀ ਇਹ ਅਜੇ ਪੈਸੇ ਨਹੀਂ ਆਏ ਪੰਚਾਇਤ ਵੱਲੋਂ, ਜੇ ਪੈਸਾ ਆਏਗਾ ਸਰਕਾਰ ਵੱਲੋਂ ਤੇ ਅਸੀਂ ਇਹਦਾ ਕੰਮ ਕਰਾਵਾਂਗੇ। ਜੇ ਅੱਜ ਇਸ ਬੱਚੇ ਨੇ ਕੱਲ੍ਹ ਨੂੰ ਕਿਸੇ ਹੋਰ ਬੱਚੇ ਨਾਲ ਹੋ ਜਾਏਗਾ, ਫਿਰ ਦੱਸੋ ਕੌਣ ਇਹਦਾ ਜ਼ਿੰਮੇਵਾਰ ਹੈ ਜੀ?
ਕੀ ਮੰਗ ਹੈ ਪ੍ਰਸ਼ਾਸਨ ਤੋਂ?
ਸਾਡੀ ਮੰਗ ਇਹੀ ਹੈ ਵੀ ਸਾਨੂੰ ਇਨਸਾਫ ਚਾਹੀਦਾ ਹੈ। ਕੱਲ੍ਹ ਤੋਂ ਕਿਸੇ ਹੋਰ ਦਾ ਨੁਕਸਾਨ ਵੀ ਨਾ ਹੋਵੇ, ਜੋ ਸਾਡੇ ਨਾਲ ਹੋ ਗਈ ਇਹ ਕਿਸੇ ਹੋਰ ਨਾਲ ਨਾ ਹੋਵੇ।
ਪਿੱਛੇ ਕਈ ਘਟਨਾ ਆਈਆਂ ਸੀ ਜਿਹੜੇ ਬੋਰਵੈਲ ਖੁੱਲੇ, ਹਾਈ ਕੋਰਟ ਨੇ ਵੀ ਹਦਾਇਤਾਂ ਦਿੱਤੀਆਂ ਹੈਗੀਆਂ।
ਹਾਂਜੀ।
ਉਹਨਾਂ ਨੂੰ ਕੀ ਹਦਾਇਤਾਂ ਨੂੰ ਪਿੱਛੇ ਆਉਣ
ਇਹ ਬਸ ਟੀਚਰ ਹੀ ਸਮਝਦੇ ਪਏ ਨੇ ਜੀ। ਆ ਦੇਖ ਲਓ ਤੁਸੀਂ ਕਿੰਨੇ ਨੁਕਸਾਨ ਹੋ ਰਹੇ ਨੇ, ਪਰ ਪ੍ਰਸ਼ਾਸਨ ਦੀ ਕੋਈ ਦੇਖ 'ਚ ਨਹੀਂ ਹੈਗਾ, ਪ੍ਰਸ਼ਾਸਨ ਧਿਆਨ ਹੀ ਨਹੀਂ ਦੇ ਰਿਹਾ ਜੀ। ਪਰ ਅਸੀਂ ਪ੍ਰਸ਼ਾਸਨ ਤੇ ਇਹ ਮੰਗ ਕਰਦੇ ਹਾਂ ਵੀ ਸਾਨੂੰ ਇਹਦਾ ਇਨਸਾਫ ਚਾਹੀਦਾ, ਹੋਰ ਸਾਨੂੰ ਕੁਝ ਨਹੀਂ ਚਾਹੀਦਾ। ਇਹ ਛੱਪੜ ਕਿਸੇ ਸਾਈਡ ਤੇ ਪੰਚਾਇਤੀ ਜਗ੍ਹਾ ਦੇ ਵਿੱਚ ਬਣਾਇਆ ਜਾਵੇ ਜਾਂ ਇਹਦੀ ਕੋਈ ਕਵਰ ਕੀਤਾ ਜਾਵੇ, ਇਹਨੂੰ ਦੁਬਾਰਾ ਕੀਤੀਆਂ ਜਾਣ। ਜੇ ਦੁਬਾਰਾ ਹੋਈਆਂ ਹੁੰਦੀਆਂ ਤੇ ਇਹ ਨੁਕਸਾਨ ਨਹੀਂ ਸੀ ਹੋਣਾ।
ਹਾਂਜੀ ਸਰ, ਤੁਸੀਂ ਜਿਹੜਾ ਦੇਖਿਆ ਬੱਚਾ ਜਿਹੜਾ ਡਿੱਗਿਆ ਸੀਗਾ, ਕੀ ਰਿਪੋਰਟ?
ਔਰ ਜੋ ਇਹਨਾਂ ਖੱਡ ਦੇ ਵਿੱਚ ਡੁੱਬ ਕੇ ਮਰਿਆ ਮੁੰਡਾ ਬੱਚਾ, ਉਹਦੀ ਜੋ ਵੀ ਕਾਰਵਾਈ ਬਣੇਗੀ ਅਸੀਂ ਕਰਾਂਗੇ।
ਕੀ ਕਹਿ ਰਿਹਾ ਪਰਿਵਾਰ?
ਪਰਿਵਾਰ ਕਹਿੰਦੇ ਵੀ ਅਸੀਂ ਕਾਰਵਾਈ ਕਰਾਉਣੀ ਚਾਹੁੰਦੇ ਹਾਂ।
ਹੂੰ ਹੂੰ ਡਿੱਗਿਆ ਕਿੱਥੇ?
ਹਾਂਜੀ।
ਡਿੱਗਿਆ ਕਿੱਥੇ ਬੱਚਾ?
ਅੱਗੇ ਇੱਕ ਛੱਪੜ ਬਣਾਇਆ ਹੋਇਆ ਇਹਨਾਂ ਨੇ, ਉਹਦੇ ਵਿੱਚ ਡਿੱਗਾ ਹੈ।
ਛੱਪੜ ਕਿੰਨਾ ਦਾ?
ਛੱਪੜ ਸਰਪੰਚ ਤੇ ਨੰਬਰਦਾਰ ਨੇ ਕਹਿੰਦੇ ਰਲ ਕੇ ਬਣਾਇਆ।
ਹੂੰ ਹੂੰ
ਤੇ ਇੱਕ ਪ੍ਰਦੀਪ ਸਿੰਘ ਹੈਗਾ ਹੈ।
ਹੂੰ ਬੱਚਾ ਕਿੰਨੀ ਕੁ ਉਮਰ ਦਾ?
ਕਿੰਨੇ ਕੁ ਸਾਲ ਦਾ? 10 ਕੁ ਸਾਲ ਦਾ ਹੈ।
10 ਸਾਲ ਦਾ?
ਹਾਂਜੀ।
ਮੌਤ ਹੋ ਗਈ?
ਹਾਂਜੀ।
ਅੱਛਾ, ਹੁਣ ਅਗਲੀ ਕਾਰਵਾਈ ਚ?
ਅਗਲੀ ਕਾਰਵਾਈ ਜੋ ਬਣਦੀ ਉਹ ਕਰਾਂਗੇ ਜੀ।
ਕੀ ਨਾਮ ਤੁਹਾਡਾ?
ਹਾਂਜੀ।
ਤੁਹਾਡਾ ਕੀ ਨਾਮ?
ASI Binder Singh ji.